ਮਿੱਤਰੋ, ਖੁੰਡ ਅਸੀਂ ਪੂਰਾ ਵੱਢਤਾ, ਦੇਖੋ ਜੀ, ਤੁਹਾਨੂੰ ਕੁਛ ਨਹੀਂ ਦਿਸਣਾ ਉਰੇ। ਖੁੰਡ ਅਸੀਂ ਚੱਕ ਕੇ ਲੈ ਗਏ ਜੀ। ਦੇਖੋ, ਕੱਲ੍ਹ ਵੱਢਤਾ ਇਹ ਸਾਰਾ ਵਧੀਆ ਐਨ ਚੱਕਤਾ ਇਹਨਾਂ ਨੇ, ਪ੍ਰਧਾਨ ਜੀ ਨੇ ਰੇਹੜੀ 'ਚ ਭਰ ਕੇ ਲੈ ਗਏ ਤੇ ਖੁੰਡ। ਤੇ ਅੱਜ ਅਸੀਂ ਵੱਢਾਂਗੇ ਜੀ, ਉਹ ਸਾਰੇ ਡੱਕੇ ਵੱਢ ਦਾਂਗੇ, ਅੱਜ ਐਤਵਾਰ ਆ ਜੀ। ਤੇ ਮਿੱਤਰੋ,
ਅੱਜ ਤਰੀਕ ਆ ਗਈ 8 ਦਸੰਬਰ।
8 ਦਸੰਬਰ ਤਰੀਕ ਆ ਜੀ ਅੱਜ। ਦੇਖੋ, ਇੰਨੇ ਟਾਈਮ ਬਾਅਦ ਹੁਣ ਵੱਢਤਾ ਜੀ। ਸੋ ਅਸੀਂ ਪੂਰੀ ਮਿਹਨਤ ਲਾਈ ਹੈ ਜੀ, ਰੱਬ ਵੀ ਕੁਛ ਸਾਡੇ ਨਾਲ ਤੀ, ਵੱਢਤਾ ਸੀ ਖੁੰਡ ਤਾਈਓ। ਤੇ ਮਿੱਤਰੋ, ਸਭਾ ਦੇ ਲੰਗਰ ਦੀਆਂ ਤਿਆਰੀਆਂ ਹੁਣ ਮੰਨ ਲਓ ਸ਼ੁਰੂ ਵਧੀਆ ਹੋ ਗਈਆਂ ਜੀ, ਉਦੋਂ ਦੀ ਉਹ ਸ਼ੁਰੂ ਹੋ ਰਹੀਆਂ ਨੇ ਜਦੋਂ ਦੇ ਆਪਾਂ ਡੱਕੇ ਵੱਢ ਰਹੇ ਹਾਂ।
ਇਹ ਤੇਰੇ ਘਰੇ ਜਾਣੀ।
ਦੇਖੋ ਜੀ, ਵੱਢਤਾ ਸਾਰਾ ਖੁੰਡ ਤੇ ਹੁਣ ਅਸੀਂ ਵੱਢਾਂਗੇ ਡੱਕੇ। ਤੇ
ਬਾਅਦ ਚ ਚੁਗਾਂਗੇ।
ਥੱਲੇ, ਥੱਲੇ ਧਰ ਲਾ।
ਬਾਅਦ ਚ ਚੁਗਾਂਗੇ।
ਤੇ ਸਾਡੇ ਨਵੇਂ ਪ੍ਰਧਾਨ ਜੀ।
ਚੁੱਕ ਕੇ ਇੱਥੇ ਸਿੱਟ ਦੇ।
ਅਸੀਂ ਸਵੇਰੇ ਚਾਹ ਚੂ ਪੀ ਲਈ ਜੀ।
ਜਾਂਦੇ ਹੋਏ ਪਾ ਲਾਂਗੇ।
ਦੇਖੋ, ਆਹ ਚਾਹ ਦੀਆਂ ਖਾਲੀ ਨੇ ਜੀ, ਅਸੀਂ ਪੀ ਲਈ ਚਾਹ ਵਧੀਆ। ਕਦੇ ਤੁਸੀਂ ਕਹੋ ਵੀ ਚਾਹ ਨਹੀਂ ਪੀਤੀ, ਚਾਹ ਅਸੀਂ ਪੀ ਲਈ। ਚਾਹ ਪੀ ਕੇ ਹੁਣ ਸਾਰੇ ਡੱਕੇ ਵੱਢਣਗੇ ਆ ਦੇਖੋ।
ਗੇੜਾ ਤਾਂ ਲਾਤਾ ਸਾਨੇ।
ਹਾਂ, ਇੱਕ ਗੇੜਾ ਤਾਂ ਲਾਤਾ ਜੀ। ਉਹ ਵੀਡੀਓ ਗੱਲ ਕਰ, ਕਾਹਲੀ ਕਾਹਲੀ ਚ ਬਣੀ ਨਹੀਂ।
ਬਸ ਇੱਧਰ ਨਾ ਲੈ ਜਾ, ਉੱਧਰ ਲੈ ਜਾ ਚੈਨੀ।
ਚੈਨੀ ਕੰਨੀ ਜਾਂਦੇ ਆ। ਹੁਣ ਉਹ ਡੱਕੇ ਵੱਢ ਰਿਹਾ ਚੈਨੀ। ਲੈ ਚੈਨੀ, ਫੜ ਕੈਮਰਾ। ਉਧਰੋਂ ਪ੍ਰਧਾਨ ਜੀ ਲੱਗ ਗਏ, ਉਧਰੋਂ ਨਾਰੂ ਲੱਗ ਗਿਆ। ਹੁਣ ਮੈਂ ਵੱਢੂੰਗਾ, ਦੇਖੀਂ ਤੂੰ ਤਾਂ ਵੱਢੇ ਨਹੀਂ ਜਾਂਦੇ। ਲੈ, ਲੈ, ਇਹ ਖਾਊ ਸੱਟਾਂ। ਫੜੀਂ ਕੈਮਰਾ ਮਾੜਾ। ਲਓ ਜੀ, ਹੁਣ ਤੂੰ ਬੋਲ, ਵਿਚਾਰ ਪੇਸ਼ ਕਰ ਚੈਨੀ ਚ। ਬੋਲ, ਬੋਲ ਦੇ ਮਾੜਾ ਮੋਟਾ।
ਆ ਲਓ ਜੀ, ਇਹ ਬੰਦਾ ਟਲੀ ਜਾਂਦਾ ਅੱਜ ਤਾਂ। ਆ ਮਾਰਿਆ ਟੱਕਾ। ਐਥਰ। 20 ਟੱਕ ਲੱਗ ਗਏ, 20, 25, 27 ਟੱਕ ਹੋ ਗਏ।
ਅੱਖਾਂ ਪਰੇ ਪਿੱਛੇ ਨੇ ਆਪਣੇ।
30, 31, 31 ਟੱਕਾਂ ਚ ਵੱਢਿਆ, ਇੱਕ ਛੋਟਾ ਜਿਹਾ ਡੱਕਾ ਇਹਨੇ।
ਉਧਰੇ ਵੱਢਦੇ ਆਂ।
ਇਹ ਡਰੇ ਗਿਆ ਜੀ, ਮੈਦਾਨ ਛੱਡ ਕੇ ਭੱਜ ਗਿਆ।
ਮੈਦਾਨ ਛੱਡ ਕੇ ਨਹੀਂ ਭੱਜੇ ਜੀ, ਆਇਓ ਤੁਹਾਨੂੰ ਦਿਖਾਉਣੇ ਆ।
ਇਹ ਜੰਗਲ ਬਹੁਤ ਹੀ ਖੂੰਖਾਰ ਜੰਗਲ ਸੀ ਕਿਸੇ ਟਾਈਮ।
ਇਹ ਮੈਨੇ ਵੱਢ ਵੱਢ ਕਰਤਾ ਬੇਕਾਰ। ਆਇਓ।
ਹੁਣ ਮੱਚ ਗਈ ਉਰੇ ਹਾਹਾਕਾਰ।
ਹਾਂ।
ਉਰੇ ਕਰਤਾ ਸਭ ਕੁਛ ਅਸੀਂ ਬੇਕਾਰ।
ਹਾਂ।
ਲਓ ਜੀ, ਆਹ ਮਾਰਿਆ ਟੱਕ।
ਇਹਨੂੰ ਪੈਰ ਨਾਲ ਦੱਬ ਲਾ ਬਾਬੇ।
ਪੈਰ ਨਾਲ ਦੱਬਣਾ ਜੀ। ਵੱਡਿਆਂ ਦਾ ਕਿਹਾ ਤੇ ਔਲੇ ਦਾ ਖਾਧਾ, ਬਾਅਦ ਚ ਪਤਾ ਲੱਗਦਾ।
ਇਹਨੂੰ ਤਾਂ ਹੀ ਅਸੀਂ ਪਹਿਲਾਂ ਕਹਿਣਾ, ਮੰਨਦਾ ਨਹੀਂਗਾ ਕਦੇ ਕਦੇ ਇਹ। ਇਹ ਫਿਰ 70 ਭਾਲਦਾ ਜੀ।
ਤੇ ਆਹ ਦਾ ਦੇਖੋ ਜੀ ਤੁਸੀਂ, ਕਿੰਨਾ ਤਿੱਖਾ ਸੀ, ਇਹਦੇ ਨਾਲ ਵੱਢਦੇ ਹਾਂ। ਸਾਰੇ ਵੱਢ ਦਿੰਦੇ ਆ ਜੀ। ਸਾਰਿਆਂ ਦੀ ਵੱਢ ਦਿੰਦੇ ਆ। ਇਹ ਸੁੱਕੇ ਨੇ ਜੀ, ਦੇਖੋ ਸਾਰੇ ਡੱਕੇ ਸੁੱਕੇ ਨੇ, ਇਹ ਤਾਂ ਵੱਢਦੇ ਆ ਜੀ। ਇਹ ਹੋਰ ਉੱਗਣਗੇ ਹੁਣ, ਪੱਤ ਝੜ ਦਾ ਮੌਸਮ।
ਆ ਦੇਖ ਪੱਤ ਜਿਹੜਾ ਪੱਤੇ ਚੱਲਦੀ ਹੋਈ।
ਕਿਹੜਾ ਕੜੀ?
ਓਏ ਉਹ ਤੇ ਸਾਨੂੰ ਕੜੀ ਪੱਤਾ ਲੱਭ ਗਿਆ, ਅਸੀਂ ਪੱਤਾ ਦੇਖਣ ਜਾਂਦੇ ਹੁਣ।
ਆ ਗਏ ਜੀ, ਆ ਗਏ, ਇੱਕ ਮਿੰਟ।